ਸੋ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਜਿੱਦਾਂ ਕਿ ਪੁਰਾਣੇ ਸਮਿਆਂ ਦੇ ਵਿੱਚ ਸਾਰੇ ਇਕੱਠੇ ਹੋ ਕੇ ਵਾਢੀ ਕਰਦੇ ਸੀ, ਤੇ ਉਹ ਪੁਰਾਣਾ ਸਮਾਂ ਆਪਾਂ ਫੇਰ ਲੈ ਆਂਦਾ ਵਾ। ਤੇ ਵੀ ਸਾਂਝਾਂ ਵਧਾਈਏ, ਵੀ ਇੱਕ ਦੂਜੇ ਨਾਲ ਦੁੱਖ ਸੁੱਖ ਫੋਲ ਲਈ ਦਾ, ਨਾਲ ਗੱਲਾਂ ਬਾਤਾਂ ਕਰ ਲਈ ਦਾ ਵਾ। ਤੇ ਸਾਰੇ ਭਰਾਵਾਂ ਨੂੰ ਆਪਣਿਆਂ ਨੂੰ ਇਕੱਠਿਆ ਕੀਤਾ ਵਾ, ਸਰ੍ਹੋਂ ਵੱਢ ਰਹੇ ਆ। ਤੇ ਜਿੱਦਾਂ ਕਿ ਆਪਾਂ ਕੱਲ੍ਹ ਕਣਕ ਦਾ ਵਲੌਗ ਪਾਇਆ ਸੀ, ਇਹ ਸਰ੍ਹੋਂ ਵੀ ਚਾਹੀਦੀ ਸਾਰਿਆਂ ਨੂੰ ਬੀਜਣੀ। ਜੇਹੜੀ ਸਰ੍ਹੋਂ ਆ, ਇਹ ਵੀ ਸਬਜ਼ੀਆਂ ਦੇ ਵਿੱਚ ਕੰਮ ਆਉਂਦੀ, ਬੜੇ ਬਹੁਤ ਜ਼ਿਆਦਾ ਮਤਲਬ ਚੀਜ਼ਾਂ 'ਚ ਕੰਮ ਆਉਂਦੀ ਆ। ਘਰ ਦਾ ਤੇਲ ਜਿਹੜਾ ਉਹ ਬਹੁਤ ਵਧੀਆ ਹੁੰਦਾ, ਡੰਗਰਾਂ ਨੂੰ ਦੇ ਸਕਦੇ ਆਂ ਆਪਾਂ, ਕੋਈ ਸਬਜ਼ੀ ਭਾਜੀ ਪਕਾਉਣੀ ਆ, ਉਹਦੇ ਵਾਸਤੇ ਆਪਾਂ ਦੇ ਸਕਦੇ ਆਂ। ਪਿਓਰ ਤੇਲ ਆ। ਜਿਹੜੇ ਸ਼ਹਿਰਾਂ ਦੇ ਵਿੱਚ ਉਹ ਮਿਲਾਵਟ ਕਰਕੇ ਘੱਲਦੇ ਸਰ੍ਹੋਂ ਦਾ ਤੇਲ, ਉਹ ਵੇਖੋ ਤੇ ਆਹ ਵੇਖੋ ਸਰ੍ਹੋਂ ਦਾ ਤੇਲ, ਇਹ ਬਹੁਤ ਲਾਭਦਾਇਕ ਤੇਲ ਆ। ਤੇ ਬਾਕੀ ਆਪਾਂ ਸਮਿਆਂ ਦੀ ਗੱਲ ਕਰ ਰਹੇ ਆਂ, ਪੁਰਾਣੇ ਸਮਿਆਂ ਦੀ, ਜਿੱਦਾਂ ਪੁਰਾਣੇ ਸਮੇਂ ਵਾਢੀਆਂ ਕਰਦੇ ਹਾਂ। ਅੱਜ ਆਪਾਂ ਚਲੋ ਸਰ੍ਹੋਂ ਦੀ ਸ਼ੁਰੂਆਤ ਕੀਤੀ ਆ, ਆਪਾਂ ਕਣਕ ਦੀ ਵਾਢੀ ਵੀ ਕਰਨੀ ਥੋੜ੍ਹੀ ਜਿਹੀ, ਵੀ ਕਣਕ ਵੀ ਵੱਢਣੀ ਆ। ਉਹ ਪੁਰਾਣਾ ਵਿਰਸਾ ਆਪਾਂ ਫੇਰ ਪੈਦਾ ਕਰਨਾ। ਚਲੋ। ਹੋਰ ਮੈਂ ਨਾ, ਤੂੰ ਮੈਂ ਕਿਹਾ ਬਾਰਡਰ ਤੇ ਆ, ਤੂੰ ਤਾਂਹ ਚੜ੍ਹਿਆ ਹਾਂ।
ਆਹੋ, ਪਾਕਿਸਤਾਨ ਨੂੰ ਝਾਤੀ ਮਾਰਨ ਡਿਆ।
ਆਹੋ, ਤੂੰ ਰਾਹ ਤੇ ਚੜ੍ਹ ਕੇ ਵੇਖਣੀ ਆ, ਉਹ ਦੂਜੀ ਬਣਾਈ ਆ ਨਾ ਦੂਜਾ, ਫੌਜੀਆਂ ਦਾ ਕੀ ਕਹਿੰਦੇ ਹੁੰਦੇ ਉਹ, ਵੇਖਣ ਵਾਲਾ ਜਿਹੜਾ ਹੁੰਦਾ ਝਰਨਾ ਜਿਹਾ, ਉੱਥੇ ਚੜ੍ਹ ਕੇ ਤੂੰ ਵੇਖਣ ਡਿਆ ਵੀ ਕਿੰਨੇ ਕੁ ਅਗਾੜੀ ਆ ਗਏ ਆ ਦੁਸ਼ਮਣ।
ਕਦੇ ਹਮਲੇ ਬੋਲਣ ਵਾਲੀ ਗੱਲ ਕਰਨ ਡਏ ਅੱਜ। ਹਮਲਾ
ਸ਼ੁਰੂ। ਇਹ ਤਾਂ ਆਪਾਂ ਕਣਕ ਵੱਢਣੀ ਆ। ਫੇਰ ਤੇ ਉੱਠ ਵੇਖਾਂਗੇ ਆਪਾਂ।
ਕਿਹੜੀ?
ਹਾਂ।
ਹਰੀ ਟਪਕਾ ਦਈਏ ਉਹ ਵੀ।
ਫੇਰ ਲਾਈਏ ਫੇਰ ਇੱਕ ਬੰਨੇ ਮੋਰਚਾ। ਚੱਲ ਠੀਕ, ਠੀਕ ਆ।
ਮੁੜ ਕੇ ਫੋਰਮੈਨ ਨਾ ਸਵੇਰੇ ਤੂੰ ਹੀ ਕਹਿਣਾ ਮੈਨੂੰ ਕੰਮ ਪੈ ਗਿਆ। ਪੋਲੇ ਪੋਲੇ ਵੱਢਦਾ ਈ ਵੇਖ ਲਾ, ਦੁੱਖ ਨਹੀਂ ਦਿੰਦਾ।
ਪੋਲੇ ਪੋਲੇ ਤੇ ਕੰਮ ਓਹਲੇ ਓਹਲੇ। ਚੱਲ ਕਰਦੇ ਫਤਿਹ।
ਕੀ ਬਿਮਾਰੀ ਇੱਥੇ? ਉਹ ਆਂਹਦੇ, ਹਾਂ ਵੀ ਕਿੱਦਾਂ ਛੋਟੇ, ਛਕਣਾ ਈ? ਆਂਹਦਾ ਛਕ ਲੈਨੇ ਆਂ। ਉਹ ਕੁੜੇ ਇੱਕ اوہنوں ਗਲਾਸ ਦਿੱਤਾ, ਇੱਕ ਪੀ ਕੇ ਤੇ اوہنے ਫੇਰ ਕਰਤਾ ਅਗਾੜੀ।
ਉਹਨੂੰ ਪਤਾ ਨਹੀਂ ਹੋਣਾ।
ਆਹ, ਸਵਾਦ ਬੜਾ ਬਣਾਉਂਦੇ ਮਿਰਚਾਂ ਮੁਰਚਾਂ ਪਾ ਕੇ।
ਉਹਦੇ ਕਢਾ ਤੇ ਚਗਰ ਬਾਲੇ।
ਆਹ, ਤੇ ਚਲ ਗਏ ਘਰ। ਉਹ ਤੇ ਉਸ ਤਰ੍ਹਾਂ ਕਰੇ, ਉਹ ਡਾਕਟਰਾਂ ਦੇ ਲਈ ਫਿਰੇ। ਉਹਦੇ ਘਰ ਦੀ ਰੋਈ ਜਾਵੇ, ਕਈ ਕੁਛ ਕਰੀ ਜਾਵੇ।
ਅੱਛਾ।
ਵੀ ਆਹ ਤੂੰ ਮੇਰੇ ਨਾਲ ਬਦਲਾ ਲਿਆ ਈ, ਇਹ ਤੂੰ ਕਿਹੜੀ ਕਰਤੂਤ ਕੀਤੀ? ਜੀਜੇ ਆਪਣੇ ਨੂੰ। ਅੱਛਾ। ਉਹ ਆਂਹਦਾ ਮੈਂ ਇਹਨੂੰ ਕਿਤੇ ਪਿਆਇਆ, ਮੈਨੂੰ ਤਾਂ ਪਤਾ ਵੀ ਨਹੀਂ ਗਾ।
ਹਾਂ। ਇਹ ਸੁੱਕਾ ਪਾਇਆ।
ਆ ਨਹੀਂ ਵੀ ਇਹਨੇ ਕਿਉਂ ਪੀਤਾ ਇਹ ਕੰਮ? ਹੈਂ?
ਅੱਛਾ।
ਲੈ ਵੀ ਜਵਾਨਾ, جدوں لالا لالا ہو گئی تے اوہنے کیتا پنڈ منٹو نوں فون۔ اجے تے گھر دی کل پرسوں مر گئی آ۔ اوہ آہندا وی ایہدے نال کوئی بندہ مردا تے نہیں آ؟ اوہنے آکھیا مردا نہیں آ۔
اوہ میں نا مر وی سکدا وا جدوں زیادہ تکڑے بندے کول ہوندی۔
آہو۔ اوہنے آکھیا میں ڈاکٹر نوں، اپنے سالے نال ڈاکٹر نوں فون کیتا وا تے نہیں، بندہ نہیں مردا ایہدے نال۔ ਡਾਕਟਰ کاہدا سی، اوہی اوہنوں آکھتا کہ اوہ آکھے وی نہیں، ایہنوں پھڑو کتے۔ اوہنے اوہدے دوجے بھرا نوں فون لایا، چاچے۔
اسیں ہسدے ہسدیاں نے آہ سارا وڈھتا وا تے سو کہن توں بھاو اپنا ایہو ای آ وی رل مل کے ਕੰਮ ਕਰਨਾ جیہڑا، اوہدے نال دا آنند ای نہیں آ۔ سانوں پتا نہیں لگا کدوں وڈھتی سرھوں، گلاں باتاں ماردیاں نے ساریاں نے۔ تے سارے ویر ساڈے نال آ۔
اوہ لگن لگے آ ہور۔
امرت ویر وی۔ سو ویر جی، تسیں وی تھوڑا بہتا وچار دیو وی واقعہ کداں ایہہ۔ آوے اپنے آ سارے ਵੀਰ ਆਏ اسیں۔ پتا نہیں لگا وی سمیں دا تے کوئی پتا نہیں لگا۔
سو گل ایداں وا وی آپاں بھائی چارک سانجھ بنا کے رکھیے۔ پرانا سماں جداں آپاں اگے واڈھیاں کری دیاں سی تے پرانے بڈھے اپنے مطلب کنکاں وڈھدے رہے، سرھوں وڈھدے رہے آ، اوہ چیزاں آپاں واپس لیائیے۔ جنا وی کم آ آپاں رل مل کے کریے، کیونکہ رل کے کم کرن دا جیہڑا سواد آ، اوہ اوہدے نال دی ریس نہیں آ۔ سو آہ منٹو منٹ ای آپاں کم سارا نبڑ گیا وا۔
سو لاسٹ وچ ایہی کہنا وا کہ بھائی چارہ ودھائیے تے اک دوجے نال ਕੰਮ کرائیے۔ سو ہسدے وسدے رہو، خوش رہو۔
والی۔
ہیں؟
اوہ وی لے آؤندے۔
ہن توں آہنا بندے آئے آ تے وا ٹھیک آ۔ توں کی کیتا؟
اوہ چل میں وڈھ لیاؤں فیر، ہور کی کرنا؟ ہیں؟ ایہناں واسطے کوئی نہیں گا۔ ہیں؟
لے آواں گے ریڑھا لا کے۔
ہور؟
توں تے شاماں ای پا آیا تے۔
تے اوہ پاؤنیاں ای آ کہ جے اوہ بندے ہیگے کم کرن والے تے فیر کی لوڑ آ؟ ہیں؟ آہو۔ کنے بندے آ ویکھ، چڑھدی کلا والے بندے۔
کڈھتیاں فیر ویکھ لا۔
ہاں؟
ڈاہتیاں دھوڑاں۔
جڑاں پٹتیاں، گونگلو پٹتے ای۔
پٹتے آ۔
گونگلو بڑے نکلے ای۔
چل بس کر۔